ਰਿਮੋਟ ਇਹਦਾ?
ਆ ਸੀਗਾ।
ਚਲੋ ਜੀ, ਦਿਖ ਰਿਹਾ ਨੋਟਿਸ, ਦਿਖ ਰਿਹਾ ਨਾ, ਹਨਾ? ਚਲੋ, ਅੱਜ ਆਪਾਂ ਗੱਲ ਕਰਦੇ ਹਾਂ ਨਾ ਏਅਰ ਫੋਰਸ ਦੇ ਵਿੱਚ ਤੁਹਾਡੇ ਕੋਲ ਭਾਰਤੀ ਵਾਯੂ ਸੈਨਾ ਦੇ ਵਿੱਚ AFCAT ਹੈ ਜਿਹੜਾ ਓਪਨ ਹੋ ਚੁੱਕਿਆ ਹੈਗਾ। ਹੁਣ AFCAT ਹੁੰਦਾ ਕੀ ਹੈ? ਬੜਿਆਂ ਦਾ ਸੁਪਨਾ AFCAT ਦਾ। ਮੈਂ ਪਿੱਛੇ ਜਿਹੇ ਐਕਸਪਲੇਨ ਵੀ ਕਰਕੇ ਹਟਿਆਂਗਾ ਇੱਕ ਵੀਡੀਓ ਦੇ ਵਿੱਚ। ਤੁਸੀਂ ਪਾਇਲਟ ਬਣਨਾ ਚਾਹੁੰਦੇ ਹੋ ਤਾਂ ਇਹ ਐਗਜ਼ਾਮ ਤੁਹਾਡੇ ਲਈ ਹੈ, ਠੀਕ ਹੈ ਜੀ। ਏਅਰ ਫੋਰਸ ਕੰਡਕਟ ਕਰਦੀ ਹੈ ਇਹਨੂੰ। Air Force Common Admission Test ਇਹਨੂੰ ਨਾਮ ਦਿੱਤਾ ਜਾਂਦਾ ਹੁੰਦਾ AFCAT ਦਾ, 2026 ਦੇ ਲਈ ਹੈ। ਕਿਸ ਕਿਸ ਚੀਜ਼ ਦੇ ਲਈ ਜਿਹੜਾ ਤੁਹਾਡਾ ਟੈਸਟ ਹੈ ਉਹ ਕੰਡਕਟ ਕੀਤਾ ਜਾ ਰਿਹਾ ਹੈਗਾ, ਇੱਥੇ ਇਹਨਾਂ ਨੇ ਮੈਂਸ਼ਨ ਕੀਤਾ ਹੈ। ਇਹ ਕਹਿੰਦੇ ਭਾਈ ਅਸੀਂ ਟੈਸਟ ਲੈ ਰਹੇ ਹਾਂਗੇ ਤੁਹਾਡਾ ਫਲਾਈਂਗ ਬ੍ਰਾਂਚ ਦੇ ਲਈ, ਪਾਇਲਟਸ ਦੇ ਲਈ ਐਂਡ ਗਰਾਊਂਡ ਡਿਊਟੀ ਦੇ। ਗਰਾਊਂਡ ਡਿਊਟੀ ਦੇ ਵਿੱਚ ਵੀ ਦੋ ਨੇਗੇ, ਟੈਕਨੀਕਲ ਤੇ ਨਾਨ ਟੈਕਨੀਕਲ ਦੋਨਾਂ ਦੇ ਲਈ ਬ੍ਰਾਂਚਸ ਦੇ ਲਈ ਅਸੀਂ ਕੰਡਕਟ ਜਿਹੜਾ ਇਹ ਟੈਸਟ ਆ ਲਵਾਂਗੇ। ਤੇ NCC ਜੋ ਸਰਟੀਫਿਕੇਟਸ ਹੁੰਦੇ ਆ, ਉਹਨਾਂ ਦੀ ਸਪੈਸ਼ਲ ਐਂਟਰੀ ਦੇ ਲਈ ਵੀ ਇਹ ਟੈਸਟ ਹੈ ਜਿਹੜਾ ਅਸੀਂ ਤੁਹਾਡਾ ਕੰਡਕਟ ਕਰਾਂਗੇ for courses commencing in January 27। ਜਨਵਰੀ 27 ਦੇ ਜਿਹੜੇ ਕੋਰਸਸ ਸ਼ੁਰੂ ਹੋਣਗੇ, ਉਹਨਾਂ ਦੇ ਲਈ ਇਹ ਅਸੀਂ ਟੈਸਟ ਲੈਣ ਜਾ ਰਹੇ। ਤਾਂ AFCAT ਹੈ ਜਿਹੜਾ ਤੁਹਾਡਾ ਅਫੀਸ਼ੀਅਲੀ ਆ ਚੁੱਕਿਆ ਜੀ। 17 ਨਵੰਬਰ ਤੋਂ ਲੈ ਕੇ ਤੁਸੀਂ ਅਪਲਾਈ ਕਰਨਾ ਸ਼ੁਰੂ ਕਰ ਸਕਦੇ ਹੋ, 14 ਦਸੰਬਰ ਤੱਕ ਤੁਹਾਡਾ ਇਹ ਅਪਲਾਈ ਹੋਏਗਾ। ਅਫੀਸ਼ੀਅਲ ਵੈਬਸਾਈਟ ਜਿਹੜੀ, ਇਹਦਾ ਧਿਆਨ ਰੱਖ ਲੈਣਾ। ਪਹਿਲਾਂ ਵੈਬਸਾਈਟ ਇੱਕ ਹੋਰ ਸੀ, ਹੁਣ ਵਾਲੀ ਜਿਹੜੀ ਹੈ ਉਹ fcat.edcil.co.in, ਇਹਦਾ ਧਿਆਨ ਰੱਖ ਲੈਣਾ। ਅਫੀਸ਼ੀਅਲ ਵੈਬਸਾਈਟ ਜਿਹੜੀ ਇਸ ਵਾਰ fcat.edcil.co.in ਹੈ ਜਿਹੜੀ, ਉਹ ਇਹਦੀ ਅਫੀਸ਼ੀਅਲ ਵੈਬਸਾਈਟ ਭਾਈ ਰਹਿਣ ਵਾਲੀ ਹੈ। ਇਸ ਚੀਜ਼ ਦਾ ਤੁਸੀਂ ਧਿਆਨ ਰੱਖ ਲਿਓ, ਠੀਕ ਹੈ। ਇੰਡੀਅਨ ਏਅਰ ਫੋਰਸ ਦੇ ਵਿੱਚ ਕਹਿੰਦਾ ਅਸੀਂ ਮੈਨ ਅਤੇ ਵੂਮਨ ਹੈ ਜਿਹੜੇ ਉਹ ਬੁਲਾ ਰਹੇ ਹਾਂਗੇ, ਕਿਹੜੇ ਤੁਹਾਡੇ ਗੈਜ਼ਟਡ ਏ ਆਫੀਸਰ ਹੈ ਜਿਹੜੇ ਫਲਾਈਂਗ ਤੇ ਗਰਾਊਂਡ ਡਿਊਟੀ ਦੇ ਵਿੱਚ ਬਣ ਸਕਦੇ ਨੇਗੇ। ਤੇ ਆਨਲਾਈਨ AFCAT examination ਹੈ ਜਿਹੜਾ 31 ਜਨਵਰੀ 2026 ਨੂੰ ਕੰਡਕਟ ਕੀਤਾ ਜਾਣਾ ਹੈ, ਸ਼ਨੀਵਾਰ ਦੇ ਦਿਨ। ਹੁਣ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ AFCAT ਹੈ ਜਿਹੜਾ ਤੁਹਾਡਾ, ਜਿਹੜੇ ਪਾਇਲਟ ਬਣਨ ਦਾ ਸੁਪਨਾ ਰੱਖਦੇ ਨੇ, ਜਿਹੜੇ ਪਾਇਲਟ ਬਣਨਾ ਚਾਹੁੰਦੇ ਨੇਗੇ ਜਾਂ ਏਅਰ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ, ਗਰਾਊਂਡ ਲੈਵਲ ਦੀਆਂ ਵੀ ਇਹਦੇ ਵਿੱਚ ਡਿਊਟੀਆਂ ਨੇ, ਪਾਇਲਟ ਦੇ ਵੀ ਇਹਦੇ ਵਿੱਚ, ਫਲਾਈਂਗ ਬ੍ਰਾਂਚ ਵੀ ਇਹਦੇ ਵਿੱਚ ਪਾਈ ਜਾਂਦੀ ਹੈ, ਗਰਾਊਂਡ ਲੈਵਲ ਦੇ ਟੈਕਨੀਕਲ ਦੀਆਂ ਵੀ ਡਿਊਟੀਆਂ ਨੇ, ਨਾਨ ਟੈਕਨੀਕਲ ਦੀਆਂ ਵੀ ਡਿਊਟੀਆਂ ਨੇ। ਅਸੀਂ ਇਹ ਵੀਡੀਓ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਇਸ ਤੋਂ ਇਲਾਵਾ ਅਗਰ ਤੁਹਾਨੂੰ ਲੱਗਦਾ ਹੈ ਤੁਹਾਡੇ ਕੰਮ ਦੀ ਨਹੀਂ ਹੈ ਤਾਂ ਤੁਸੀਂ ਵੀਡੀਓ ਛੱਡ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕਿਸੇ ਹੋਰ ਦੀ ਕੰਮ ਦੀ ਹੈ ਤਾਂ ਉਹਨੂੰ ਤੁਸੀਂ ਸ਼ੇਅਰ ਕਰ ਸਕਦੇ ਹੋਗੇ, ਠੀਕ ਹੈ, ਤੇ ਉਹਨੂੰ ਦੱਸ ਸਕਦੇ ਹੋ ਇਸ ਵੀਡੀਓ ਦੇ ਬਾਰੇ। ਤਾਂ ਇੱਥੇ ਆਪਾਂ ਦੇਖਾਂਗੇ ਕਿ ਪਾਇਲਟ ਬਣਦੇ ਕਿਵੇਂ ਨੇ, ਕੀ ਪ੍ਰੋਸੀਜਰ ਹੈ, ਕਿੱਦਾਂ ਕਿੱਦਾਂ ਹੋਊਗਾ। ਇਸ ਵੀਡੀਓ ਦੇ ਵਿੱਚ ਇਹ ਓਪਨ ਹੋ ਚੁੱਕੀ ਹੈ ਜੀ, ਠੀਕ ਹੈ। ਕੈਂਡੀਡੇਟਸ ਐਗਜ਼ਾਮ ਦੇ ਲਈ ਅਪਲਾਈ ਕਰਨਗੇ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਦੇ ਹੋਏ, ਫਿਰ ਰਿਟਨ ਐਗਜ਼ਾਮੀਨੇਸ਼ਨ ਹੋਏਗਾ, ਫਿਰ ਤੁਹਾਡਾ SSB ਦਾ ਜੋ ਇੰਟਰਵਿਊ ਹੈ ਉਹ ਹੋਏਗਾ, ਟੈਸਟ ਹੋਏਗਾ। One of the toughest interview ਹੈ ਜਿਹੜਾ ਉਹ SSB ਦਾ ਹੁੰਦਾ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਤੁਹਾਡੇ ਕੋਲ ਭਾਈ ਮੈਡੀਕਲ ਜਿਹੜੀ ਟਰਮਸ ਨੇ, ਉਹਨਾਂ ਨੂੰ ਮੈਡੀਕਲ ਕੁਆਲੀਫਿਕੇਸ਼ਨ ਨੂੰ ਚੈੱਕ ਕਰਦੇ ਹੋ। ਉਸ ਤੋਂ ਬਾਅਦ ਐਲੀਜੀਬਿਲਟੀ ਕੰਡੀਸ਼ਨਸ ਤੁਸੀਂ ਪੂਰੀ ਕਰਦੇ ਹੋ ਤਾਂ ਅੱਗੇ ਤੁਸੀਂ ਚੱਲਦੇ ਜਾ ਸਕਦੇ ਹੋ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਐਡਮਿਟ ਕਾਰਡਸ ਨੇ ਜਿਹੜੇ ਕਹਿੰਦਾ ਉਹ ਸਾਰੇ ਅਪਲਾਈ ਕੀਤੇ ਜਾਣਗੇ। ਚਲੋ ਆਪਾਂ ਇੱਕ ਵਾਰ ਦੇਖਦੇ ਕੀ ਕੁਛ ਆ ਗਿਆ। ਐਫਕੈਟ ਐਂਟਰੀ ਕਿਹਦੇ ਲਈ? ਬ੍ਰਾਂਚ ਫਲਾਈਂਗ ਦੇ ਲਈ, ground duty, technical, non technical. ਹੁਣ ਇਹ ਆਪਣੇ ਕੰਮ ਦੀ ਚੀਜ਼ ਨਹੀਂ। ਮੈਨ ਤੇ ਵੂਮਨ ਪੀਸੀ ਹੈ ਜਿਹੜਾ ਪਰਮਾਨੈਂਟ ਕਮਿਸ਼ਨ, ਜਿਹੜੇ ਪਰਮਾਨੈਂਟ ਕਮਿਸ਼ਨ ਦੇ ਵਿੱਚ ਰਹਿਣਗੇ। ਇਹ ਐਰੋਨੌਟਿਕ ਇੰਜੀਨੀਅਰਿੰਗ ਦੇ ਲਈ ਆਈਆਂ ਨੇਗੀਆਂ ਇਹ ਪੋਸਟਾਂ। ਇੱਥੇ ਜਿਹੜਾ ਮੈਨ ਤੇ ਵੂਮਨ ਐਸਐਸਸੀ, ਮਤਲਬ ਕਿ ਸ਼ਾਰਟ ਸਰਵਿਸ ਕਮਿਸ਼ਨ ਦੇ ਲਈ ਰੱਖੇ ਗਏ ਨੇਗੇ। ਮੈਨ ਹੈ ਜਿਹੜੇ ਫਲਾਈਂਗ ਦੇ ਵਿੱਚ 34 ਰੱਖਣੇ ਆ, ਵੂਮਨ ਹੈ ਜਿਹੜੇ ਇਹਨਾਂ ਨੇ 4 ਰੱਖਣੇ ਨੇਗੇ। ਐਰੋਨੌਟਿਕ ਇੰਜੀਨੀਅਰਿੰਗ ਦੇ ਵਿੱਚ ਇੱਥੇ ਮੈਨ 100 ਰੱਖਣੇ ਨੇ। ਜਿਹੜੀ ਗਰਾਊਂਡ ਡਿਊਟੀ ਆ ਗਈ ਟੈਕਨੀਕਲ ਦੀ, ਮੈਂ ਤੁਹਾਨੂੰ ਜੋ ਗੱਲ ਕਹਿ ਰਿਹਾ ਸੀ ਨਾ, ਟੈਕਨੀਕਲ ਦੀ ਜੋ ਗਰਾਊਂਡ ਡਿਊਟੀ ਆ ਉਹ ਇੱਥੇ ਹੈ। ਮੈਨ ਦੀ 100, ਐਲ ਦੀ 100 ਹੈ, ਐਮ ਦੀ 38 ਹੈ, ਇੱਥੇ ਵੂਮਨ 23 ਤੇ 9 ਹੈ ਜਿਹੜੇ ਇਹਨਾਂ ਨੇ ਰੱਖਣੇ ਨੇ। ਨਾਨ ਟੈਕਨੀਕਲ ਦੇ ਵਿੱਚ ਜਿਹੜਾ ਵੈਪਨ ਸਿਸਟਮ ਆ ਗਈ ਤੁਹਾਡੀ, ਉਹਦੇ ਵਿੱਚ 21, ਐਡਮਿਨ ਦੇ ਵਿੱਚ 48, ਐਲਜੀਐਸ 9 ਨੇਗੇ, ਅਕਾਊਂਟਸ ਦੇ ਵਿੱਚ 8 ਨੇਗੇ, ਇਸੇ ਤਰ੍ਹਾਂ ਈਡੀਐਨ 2 ਨੇ, ਐਮਈਟੀ 1 ਰੱਖਣਾ। ਤੇ ਵੂਮਨ ਦੇ ਵਿੱਚ ਇਸੇ ਤਰ੍ਹਾਂ ਵੈਪਨ ਸਿਸਟਮ ਦੇ ਵਿੱਚ 5, ਐਡਮਿਨ 12, ਐਲਜੀਐਸ 2, ਅਕਾਊਂਟ ਤੁਹਾਡਾ 2 ਆ ਗਿਆ, ਬਾਕੀ 2 2 ਇਹਨਾਂ ਨੇ ਪਈ ਰੱਖਣੇ ਨੇਗੇ, ਠੀਕ ਹੈ। ਐਨਸੀਸੀ ਸਪੈਸ਼ਲ ਐਂਟਰੀ ਹੈ ਜਿਹੜੀ, ਐਨਸੀਸੀ ਸਪੈਸ਼ਲ ਐਂਟਰੀ ਹੁੰਦੀ ਹੈ, ਉਹਦੇ ਵਿੱਚ ਕਹਿੰਦਾ ਸੀ ਫਲਾਈਂਗ ਦੇ ਵਿੱਚ ਰੱਖ ਰਹੇ ਹਾਂ। ਫਲਾਈਂਗ ਦੇ ਵਿੱਚ ਕੀ ਰੱਖਿਆ? 10% seats out of the CDSC vacancies for PC, permanent commission, and 10% seats out of the AFCAT vacancy for SSC ਹੈ ਜਿਹੜਾ ਉਹ ਅਸੀਂ ਕਹਿੰਦਾ ਰਿਜ਼ਰਵ ਕਰਾਂਗੇ ਜੀ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖ ਲਿਓ ਤੁਸੀਂ। ਹੁਣ types of commission, permanent commission ਹੋ ਗਿਆ, short service commission. Permanent commission ਹੈ ਜਿਹੜਾ ਜਦੋਂ ਤੱਕ ਤੁਹਾਡੀ ਏਜ ਨਹੀਂ ਹੋ ਜਾਂਦੀ ਉਦੋਂ ਤੱਕ ਚਲੋ। ਸ਼ਾਰਟ ਸਰਵਿਸ ਕਮਿਸ਼ਨ ਹੈ ਜਿਹੜਾ 14 ਸਾਲ ਦਾ ਚੱਲਦਾ, ਉਹ ਵੀ ਬਹੁਤ ਵੱਡਾ 14 ਸਾਲ ਦਾ, ਠੀਕ ਹੈ। ਉਹਦਾ ਵੀ ਤੁਸੀਂ ਧਿਆਨ ਰੱਖ ਸਕਦੇ ਹੋ। ਕਲੀਅਰ ਹੈ? ਨੈਕਸਟ, ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ ਤੁਹਾਡਾ? ਨੈਸ਼ਨੈਲਿਟੀ ਹੈ ਜਿਹੜੀ ਤੁਹਾਡੀ ਇੰਡੀਅਨ ਹੋਣੀ ਚਾਹੀਦੀ ਹੈ। ਏਜ ਹੈ ਜਿਹੜੀ ਫਲਾਈਂਗ ਬ੍ਰਾਂਚ ਦੇ ਲਈ ਤੁਹਾਡੀ ਜਿਹੜੀ ਏਜ ਹੈ ਉਹ 20 ਤੋਂ 24 ਸਾਲ ਹੋਣੀ ਚਾਹੀਦੀ ਹੈਗੀ ਕਿ ਤੁਸੀਂ 2 ਜਨਵਰੀ 2003 ਤੋਂ 1 ਜਨਵਰੀ 2007 ਦੇ ਵਿਚਕਾਰ ਬੌਰਨ ਹੋਏ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਗਰਾਊਂਡ ਡਿਊਟੀ ਦੇ ਲਈ ਜੋ ਏਜ ਹੈਗੀ ਉਹ 20 ਤੋਂ 26 ਸਾਲ ਹੋਣੀ ਚਾਹੀਦੀ ਹੈ, 2 ਜਨਵਰੀ 2001 ਤੋਂ 1 ਜਨਵਰੀ 2007 ਦੇ ਵਿੱਚ ਤੁਸੀਂ ਬੌਰਨ ਹੋਣੇ ਚਾਹੀਦੇ ਹੋ। ਮੈਰਿਟਲ ਸਟੇਟਸ ਹੈ ਤੁਸੀਂ ਅਸੀਂ ਇਹਦੇ ਵਿੱਚ ਹੈ ਜਿਹੜਾ ਅਨਮੈਰਿਡ ਹੋਣੇ ਚਾਹੀਦੇ ਹੋ, ਕੋਈ ਵੀ ਮੈਰਿਡ ਬੰਦਾ ਇਹ ਹਾਇਰ ਨਹੀਂ ਕਰਦੇ ਹੁੰਦੇ, ਠੀਕ ਹੈ ਜੀ। ਤੇ ਡੇਟ ਆਫ ਬਰਥ ਹੈ ਜਿਹੜੀ ਤੁਹਾਡੀ ਜੋ ਸਰਟੀਫਿਕੇਟਸ ਤੇ 10ਵੀਂ, 11ਵੀਂ, 8ਵੀਂ ਦੇ ਸਰਟੀਫਿਕੇਟਸ ਤੇ ਆ ਰਹੀ ਹੈ, ਉਹ ਵਾਲੀ ਤੁਹਾਡੀ ਹੋਣੀ ਚਾਹੀਦੀ ਹੈ, ਠੀਕ ਹੈ। ਨੈਕਸਟ, ਹੁਣ ਐਜੂਕੇਸ਼ਨ ਕੁਆਲੀਫਿਕੇਸ਼ਨਸ ਕੀ ਨੇਗੀਆਂ ਫਲਾਈਂਗ ਬ੍ਰਾਂਚ ਇੱਥੇ? ਸਰ, ਕੋਈ 12th ਪਾਸ ਹੈਗੀ ਏਅਰ ਫੋਰਸ ਵਾਲੀ ਆਏਗੀ? 12th ਪਾਸ ਵੀ ਆਉਂਦੀ ਹੁੰਦੀ ਆ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਫਲਾਈਂਗ ਬ੍ਰਾਂਚ ਦੇ ਲਈ? ਪਾਇਲਟ ਦੇ ਲਈ ਤੁਸੀਂ ਜਾਣਾ ਹੈ ਤਾਂ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਹੈ? ਮਿਨੀਮਮ 50% ਦੇ ਨਾਲ ਤੁਸੀਂ ਮੈਥ ਤੇ ਫਿਜ਼ਿਕਸ ਦੇ ਨਾਲ 12ਵੀਂ ਹੈ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ ਹੈ, ਕੰਪਲਸਰੀ ਹੈ। ਐਂਡ ਗ੍ਰੈਜੂਏਸ਼ਨ ਹੈ ਜਿਹੜੀ ਮਿਨੀਮਮ ਤੁਹਾਡੀ 3 ਸਾਲ ਦੀ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ, 60% ਦੇ ਨਾਲ ਤੁਸੀਂ ਉਹ ਕੀਤੀ ਹੋਣੀ ਚਾਹੀਦੀ ਹੈ, ਜਾਂ ਜੇ ਨਹੀਂ ਕੀਤੀ ਤਾਂ BE ਜਾਂ ਬੀ ਟੈਕ ਦੀ ਡਿਗਰੀ ਹੈ ਜਿਹੜੀ 60% ਦੇ ਨਾਲ ਕੀਤੀ ਹੋਣੀ ਚਾਹੀਦੀ ਹੈ, ਜਾਂ ਕੈਂਡੀਡੇਟਸ ਹੈ ਜਿਹੜੇ ਤੁਹਾਡੇ ਉਹ ਸੈਕਸ਼ਨ AB examination ਹੈ ਜਿਹੜਾ ਤੁਹਾਡਾ Associate Membership of Institution of Engineers ਦਾ ਤੁਸੀਂ ਕਲੀਅਰ ਕੀਤਾ ਹੋਣਾ ਚਾਹੀਦਾ, ਜਾਂ ਐਰੋਨੋਟੀਕਲ ਸੁਸਾਇਟੀ ਆਫ ਇੰਡੀਆ the clear ਕੀਤਾ ਹੋਣਾ ਚਾਹੀਦਾ 60% ਦੇ ਨਾਲ। ਇਹ ਤੁਹਾਡੀ ਕੋਲ ਕੁਆਲੀਫਿਕੇਸ਼ਨ ਹੈ ਜਿਹੜੀ ਪਾਇਲਟ ਦੇ ਲਈ ਰਹੇਗੀ। ਮੈਥਸ ਤੇ ਜਿਹੜਾ ਤੁਹਾਡਾ ਫਿਜ਼ਿਕਸ ਹੈ ਉਹ ਬੜਾ ਜ਼ਿਆਦਾ ਜ਼ਰੂਰੀ ਹੈ। ਜਦੋਂ ਮੇਰੇ ਤੋਂ ਬੱਚੇ ਪੁੱਛਦੇ ਆ ਤਾਂ ਮੈਂ ਉਹਨਾਂ ਨੂੰ ਕਹਿ ਰਿਹਾ ਹੁੰਦਾ ਕਿ ਤੁਸੀਂ PCM ਤਾਂ ਜ਼ਰੂਰ ਕਰੋ ਹੀ ਕਰੋ, ਅਗਰ ਤੁਸੀਂ ਏਅਰ ਫੋਰਸ ਜਾਂ ਨੇਵੀ ਦੀ ਇੱਛਾ ਰੱਖਦੇ ਹੋਗੇ। Ground duty aeronautical engineering electronics ਦੇ ਵਿੱਚ ਕੈਂਡੀਡੇਟ ਹੈ ਜਿਹੜੇ 50% ਮਿਨੀਮਮ ਮਾਰਕਸ ਹੈ ਜਿਹੜਾ physics and mathematics at plus 2 level, MSc electronics with minimum 50% marks, with BSc in physics with minimum of 60% marks ਔਰ ਜਾਂ ਫਿਰ ਮਿਨੀਮਮ 4 ਸਾਲ ਡਿਗਰੀ ਹੈ ਜਿਹੜੀ graduation, integrated course, post graduation qualification engineering technology from the recognized university or cleared section A and B examination of associate members of Institution of Engineers or Aeronautical Society of India or graduate membership examination of the institution Electronics and Telecommunication Engineers by actual studies with minimum 60% marks equivalent in the following disciplines, ਜਾਂ ਤੁਹਾਡੇ ਕੋਲੇ following disciplines ਦੇ ਵਿੱਚ 60% ਮਾਰਕਸ ਹੈ ਜਿਹੜੇ ਹੋਣੇ ਚਾਹੀਦੇ ਆ। ਹੁਣ ਇਹ following disciplines ਬਹੁਤ ਜ਼ਿਆਦਾ ਨੇਗੇ। ਜਿਹੜਾ ਵੀ ਤੁਹਾਡਾ ਗਰਾਊਂਡ ਡਿਊਟੀ ਦੇ ਟੈਕਨੀਕਲ ਵਿੱਚ ਜਾਣਾ ਚਾਹੁੰਦਾ ਹੈ, ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਅਸੀਂ ਇਹ ਨੋਟੀਫਿਕੇਸ਼ਨ ਹੈ ਜਿਹੜਾ ਟੈਲੀਗ੍ਰਾਮ ਚੈਨਲ DDA43 ਤੇ ਪਾ ਦਾਂਗੇ। ਬਾਕੀ ਤੁਸੀਂ ਅਫੀਸ਼ੀਅਲ AFCAT ਦੀ ਵੈਬਸਾਈਟ ਤੋਂ ਵੀ ਦੇਖ ਸਕਦੇ ਹੋ, ਤਾਂ ਇਹਨੂੰ ਪੂਰੀ ਤਰ੍ਹਾਂ ਸਟੱਡੀ ਕਰ ਲਿਓ ਜਿਹੜੇ ਟੈਕਨੀਕਲ ਦੇ ਵਿੱਚ ਜਾਣਾ ਚਾਹੁੰਦੇ ਨੇ। ਜਿਵੇਂ ਐਰੋਨੌਟਿਕ ਇੰਜੀਨੀਅਰਿੰਗ ਮਕੈਨੀਕਲ ਦਾ ਆ ਗਿਆ, ਇਹਦੇ ਵਿੱਚ ਵੀ ਤੁਸੀਂ ਜਾਣਾ ਹੈ ਤਾਂ ਤੁਸੀਂ ਇਹਨੂੰ ਪਲੀਜ਼ ਜਿਹੜਾ ਰੀਡ ਹੈ ਜਿਹੜਾ ਉਹ ਕਰ ਲੈਣਾ, ਠੀਕ ਹੈ ਜੀ। Ground duty non technical branches ਦੇ ਵਿੱਚ ਵੈਪਨ ਸਿਸਟਮ ਦੇ ਵਿੱਚ ਕੀ ਚਾਹੀਦਾ ਹੈ? ਕੈਂਡੀਡੇਟ ਹੈ ਜਿਹੜਾ ਉਹ ਤੁਹਾਡਾ ਮਿਨੀਮਮ ਪਾਸ ਕੀਤਾ ਹੋਣਾ ਚਾਹੀਦਾ, ਮਿਨੀਮਮ 50% ਮਾਰਕਸ ਹੈ ਜਿਹੜੇ ਮੈਥ ਫਿਜ਼ਿਕਸ ਨਾਲ ਤੁਹਾਡੇ ਕੋਲ 12ਵੀਂ ਲੈਵਲ ਤੱਕ ਹੋਣੇ ਚਾਹੀਦੇ ਨੇਗੇ ਤੇ ਗ੍ਰੈਜੂਏਸ਼ਨ ਹੈ ਜਿਹੜੀ ਉਹ ਤੁਹਾਡੀ 60% ਨਾਲ ਕੀਤੀ ਹੋਣੀ ਚਾਹੀਦੀ ਹੈ ਜਾਂ BE BTech ਹੈ ਜਿਹੜੀ 60% ਨਾਲ ਕੀਤੀ ਹੋਣੀ ਚਾਹੀਦੀ ਹੈ। ਐਡਮਿਨਿਸਟ੍ਰੇਸ਼ਨ ਦੇ ਵਿੱਚ ਤੁਹਾਡੇ ਕੋਲ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਗ੍ਰੈਜੂਏਟ ਹੈ ਜਿਹੜੇ ਤੁਸੀਂ ਉਹ ਹੋਣੇ ਚਾਹੀਦੇ ਹੋ ਜੀ, 60% ਉਹ 'ਚ ਵੀ ਹੋਣੇ ਚਾਹੀਦੇ ਹੈ। ਅਕਾਊਂਟਸ ਬ੍ਰਾਂਚ ਦੇ ਵਿੱਚ ਤੁਹਾਡੇ ਕੋਲ 12ਵੀਂ ਹੈ ਜਿਹੜੀ ਉਹ ਕੀਤੀ ਹੋਣੀ ਚਾਹੀਦੀ ਹੈ ਤੇ ਇਹਦੇ ਵਿੱਚ 60% ਹੈ ਜਿਹੜੇ ਤੁਹਾਡੇ ਕੋਲ ਪ੍ਰਾਪਤ ਕੀਤੇ ਹੋਣੇ ਚਾਹੀਦੇ ਹੈ ਗ੍ਰੈਜੂਏਸ਼ਨ ਦੇ ਨਾਲ, ਠੀਕ ਹੈ ਜੀ। BCom ਦੀ ਡਿਗਰੀ ਹੈ ਜਿਹੜੀ ਉਹ ਮੰਨੀ ਜਾਊਗੀ, Bachelor of Business Administration BBA ਜਿਹੜਾ ਉਹ ਮੰਨਿਆ ਜਾਊਗਾ। Qualified CA, CMA, CSF, CFA ਹੋਣਾ ਚਾਹੀਦਾ। BSc with specialization in finance ਹੈ ਜਿਹੜੀ ਇਹ ਤੁਹਾਡੀਆਂ ਮੰਨੀਆਂ ਜਾਣਗੀਆਂ ਗ੍ਰੈਜੂਏਸ਼ਨ ਦੀ ਫੀਲਡ ਦੇ ਵਿੱਚ। Education passed plus 2 post plus 2 and post graduation with 50% marks in any discipline, integrated courses offering PG post graduation ਦੇ integrated courses ਆ ਜਾਂਦੇ। ਇਹ ਮੈਟਰੋਲੋਜੀ ਦਾ ਆ ਜਾਂਦਾ ਤੁਹਾਡੇ ਕੋਲ, ਮੈਟਰੋਲੋਜੀ ਦੇ ਵਿੱਚ ਵੀ ਤੁਸੀਂ ਇਹ ਚੀਜ਼ਾਂ ਜਿਹੜੀਆਂ ਭਾਈ ਪੜ੍ਹ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਆਪਾਂ ਹੁਣ ਥੋੜਾ ਜਿਹਾ ਜਿਹੜੀਆਂ ਉਹ ਦੇਖ ਲਿਆ, ਹਾਂ, ਫਿਜ਼ੀਕਲ ਤੇ ਮੈਡੀਕਲ ਸਟੈਂਡਰਡਸ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲਈਏ, ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਜੋ ਵੈਬਸਾਈਟ ਹੈ afcat.edcell.co.in, ਇਹਦੇ ਜਾ ਕੇ ਤੁਸੀਂ ਅਪਲਾਈ ਕਰੋਗੇ। ਅਪਲਾਈ ਕਰਨ ਦੀ ਜਿਹੜੀ ਵਿਧੀ ਆ ਉਹ ਕੀ ਰਹੂਗੀ? ਜਨਰਲ ਇਨਸਟਰਕਸ਼ਨਸ ਨੇ ਇਹਦੇ ਲਈ, ਇੱਥੇ ਤੁਸੀਂ ਅਪਲਾਈ ਕਰਨਾ ਹੈ। ਫਿਲ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਚਾਹੀਦਾ? ਤੁਹਾਡੇ ਕੋਲ ਇੱਕ ਵੈਲਿਡ ਈਮੇਲ ਹੈ ਜਿਹੜਾ ਉਹ ਹੋਣਾ ਚਾਹੀਦਾ ਜੀ। ਇਹਨਾਂ ਨੇ ਕਿਹਾ ਇੱਕ ਈਮੇਲ, ਤੁਹਾਡੇ ਕੋਲ ਈਮੇਲ ਆਈਡੀ ਹੋਣੀ ਚਾਹੀਦੀ ਹੈ, ਮੋਬਾਈਲ ਨੰਬਰ ਹੋਣਾ ਚਾਹੀਦਾ ਤੁਹਾਡੇ ਕੋਲ, ਸਕੈਨਡ ਫੋਟੋਗ੍ਰਾਫੀ ਹੋਣੀ ਚਾਹੀਦੀ ਹੈ ਰੀਸੈਂਟ ਖੁਦ ਦੀ photograph. Candidate should ensure that the same photograph is used throughout this recruitment process.
ਜਿਹੜੀ ਤੁਸੀਂ ਪਿਕ ਯੂਜ਼ ਕਰੋਗੇ, ਉਹੀ ਕੰਟੀਨਿਊ ਪਿਕ ਤੁਹਾਡੀ ਰਹੂਗੀ। ਤੁਹਾਡੇ ਕੋਲ ਸਕੈਨਡ ਸਿਗਨੇਚਰ ਹੋਣੇ ਚਾਹੀਦੇ ਆ, ਥੰਬ ਇੰਪ੍ਰੈਸ਼ਨ, ਮਤਲਬ ਕਿ ਅੰਗੂਠਾ ਜਿਹੜਾ ਉਹ ਤੁਹਾਡਾ ਹੋਣਾ ਚਾਹੀਦਾ JPG JPG format ਦੇ ਵਿੱਚ। ਆਧਾਰ ਕਾਰਡ ਹੈ ਜਿਹੜਾ ਨੰਬਰ ਤੁਹਾਡਾ ਉਹ ਚਾਹੀਦਾ, ਕਹਿੰਦਾ ਸਾਨੂੰ ਲਾਸਟ ਦੇ ਚਾਰ ਡਿਜਿਟ ਹੈ ਜਿਹੜੇ ਉਹ ਚਾਹੀਦੇ ਹੋਣਗੇ ਭਾਈ, ਠੀਕ ਹੈ। Verify the correctness of information entered in all the fields before proceeding make payment. ਮੈਂ ਪੇਮੈਂਟ ਕਰਨ ਤੋਂ ਪਹਿਲਾਂ ਸਾਰਾ ਕਹਿੰਦਾ ਭਾਈ ਤੁਸੀਂ ਵੈਰੀਫਾਈ ਕਰ ਲੈਣਾ, ਠੀਕ ਹੈ। ਨੈਕਸਟ, ਇਸ ਤੋਂ ਬਾਅਦ ਤੁਸੀਂ ਕੀ ਆਪਣੇ ਜਿਹੜੀ ਫਾਰਮ ਹੈ ਉਹ ਸਬਮਿਟ ਕਰ ਸਕਦੇ ਹੋਗੇ। ਇਸ ਤੋਂ ਬਾਅਦ ਤੁਹਾਡਾ ਇਹ ਸਾਰਾ ਪ੍ਰੋਸੀਜਰ ਇਹਨੇ ਦੱਸਿਆ, ਸਾਈਨ ਅਪ ਕਰੋ, ਰਜਿਸਟ੍ਰੇਸ਼ਨ ਕਰੋ, ਕੈਪਚਾ ਵਗੈਰਾ ਕਰੋ, ਲੌਗ ਆਊਟ ਕਰੋ, ਫਿਰ ਸਾਈਨ ਇਨ, ਫਿਲਿੰਗ ਦਾ ਫਾਰਮ ਕਰੋ, ਗੋ ਟੂ ਐਪਲੀਕੇਸ਼ਨ, ਪੇਮੈਂਟਸ ਕਰੋ ਬੈਂਕਿੰਗ ਡੈਬਿਟ ਕਾਰਡ ਦੇ ਨਾਲ। ਫੋਟੋਗ੍ਰਾਫ ਇਮੇਜ ਹੈ, ਆਹ ਇੱਕ ਕੰਮ ਦੀ ਚੀਜ਼ ਹੈ, ਇੱਥੇ ਆਪਾਂ ਦੇਖ ਲੈਂਦੇ ਹਾਂ ਕਿ ਫੋਟੋਗ੍ਰਾਫ ਇਮੇਜ ਹੈ ਜਿਹੜੀ ਉਹ ਤੁਹਾਡੀ ਪਾਸਪੋਰਟ ਸਾਈਜ਼ ਦੀ ਹੋਣੀ ਚਾਹੀਦੀ ਹੈ। ਦੂਸਰੀ ਚੀਜ਼ ਕੀ ਹੈ? Size of the scanned image should be 100 KB to 200 KB, ਇਹਦੇ ਵਿਚਕਾਰ ਹੀ ਤੁਹਾਡਾ ਹੋਣਾ ਚਾਹੀਦਾ ਹੈ। Name of the photo file should be passport photograph.jpg ਔਰ passport photograph.jpeg, ਇਹ ਤੁਹਾਡਾ ਫਾਈਲ ਦਾ ਜਿਹੜਾ ਨੇਮ ਹੈ ਉਹ ਹੋਣਾ ਚਾਹੀਦਾ, ਤਾਂ ਰੀਨੇਮ ਕਰ ਲਿਓ ਤੁਸੀਂ ਇਹਨੂੰ। ਸਿਗਨੇਚਰ ਜੋ ਤੁਸੀਂ ਕਰੋਗੇ ਉਹ ਤੁਹਾਡਾ 80 ਤੋਂ 150 KB ਦੇ ਵਿੱਚ ਹੋਣਾ ਚਾਹੀਦਾ। signature.jpeg ਜਾਂ JPG ਤੁਸੀਂ ਨਾਮ ਹੈ ਜਿਹੜਾ ਉਹ ਸਿਗਨੇਚਰ ਨੂੰ ਦੇਣਾ। ਥੰਬ ਇੰਪ੍ਰੈਸ਼ਨ ਵੀ 50 ਤੋਂ 100 KB ਦੇ ਵਿਚਕਾਰ ਹੈ ਜਿਹੜਾ ਤੁਹਾਡਾ ਉਹ ਹੋਣਾ ਚਾਹੀਦਾ, ਠੀਕ ਹੈ। ਉਸ ਤੋਂ ਬਾਅਦ ਜੋ ਤੁਸੀਂ ਪੇਮੈਂਟ ਕਰਨੀ ਹੈ ਤਾਂ ਪੇਮੈਂਟ ਦੇ ਵਿੱਚ ਇਹ ਕਹਿ ਰਿਹਾ, ਕਹਿੰਦੇ ਅਸੀਂ 550 ਪਲੱਸ 18% GST ਜਿਹੜਾ ਉਹ ਤੁਹਾਡਾ ਲਵਾਂਗੇ। ਨਾਨ ਰਿਫੰਡੇਬਲ ਹੈ ਜਿਹੜਾ ਇਹ ਅਮਾਉਂਟ ਤੁਹਾਡਾ ਰਹੂਗਾ। ਇਸ ਚੀਜ਼ ਦੀ ਧਿਆਨ ਦਾ ਜਿਹੜਾ ਭਾਈ ਆਪਣਾ ਤੁਸੀਂ ਦੇ ਲੈਣਾ, ਠੀਕ ਹੈ ਜੀ। ਨੈਕਸਟ, ਇਸ ਤੋਂ ਬਾਅਦ ਹਾਂ ਕੋਈ ਇਸ਼ੂ ਆਉਂਦਾ ਤਾਂ ਅਸੀਂ ਹੈਲਪ, ਕਹਿੰਦਾ ਐਫਕੈਟ ਦਾ ਹੈਲਪ ਡੈਸਕ ਦਾ ਨੰਬਰ ਹੈ ਜਿਹੜਾ ਉਹ ਜਾਰੀ ਕੀਤਾ ਹੈ 9513252077, ਜਿਹੜਾ ਤੁਸੀਂ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਅਪਲਾਈ ਕਰ ਸਕਦੇ ਹੋ। ਇਹਨਾਂ ਦੀ ਇੱਕ ਮੇਲ ਹੈਗੀ fcathelpdesk@edcell.co.in, ਇੱਥੇ ਜਾ ਕੇ ਵੀ ਤੁਸੀਂ ਕਹਿੰਦਾ ਭਾਈ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ ਅਗਰ ਕੋਈ ਤੁਹਾਨੂੰ ਇਨਕੁਆਇਰੀ ਆਉਂਦੀ ਹੈ, ਠੀਕ ਹੈ। AFCAT candidates only, 22 January 26 onwards, click download admit card. 22 ਜਨਵਰੀ 26 ਤੋਂ ਬਾਅਦ ਤੁਹਾਡੇ ਕੋਲ ਐਡਮਿਟ ਕਾਰਡਸ ਨੇ ਕਹਿੰਦਾ ਉਹ ਅਵੇਲੇਬਲ ਹੋ ਜਾਣਗੇ। ਵੈਬਸਾਈਟ ਤੇ ਜਾ ਕੇ ਤੁਸੀਂ ਆਪਣੇ ਜਿਹੜੇ ਐਡਮਿਟ ਕਾਰਡਸ ਨੇ ਉਹਨਾਂ ਨੂੰ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ, 500 ਆ ਗਈ, ਸੇਮ ਆ ਗਈ, ਦੇਖੋ। ਹਾਂ, ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਹੁਣ ਆਖਦੇ ਹਾਂ ਕਿ ਇਹਦੇ ਵਿੱਚ ਤੁਹਾਡੀ ਕੀ ਕੀ ਤੁਹਾਨੂੰ ਚਾਹੀਦਾ ਹੋਊਗਾ। Full name as per the 10th matriculation passing certificate, all in alphabet. ਤੁਹਾਡੇ ਕੋਲ 10ਵੀਂ ਦਾ ਜਿਹੜਾ ਸਰਟੀਫਿਕੇਟ ਦੇ ਨਾਮ ਹੈ ਨਾ ਉਹੀ ਚੱਲੂਗਾ, ਉਹ ਚਾਹੀਦਾ। ਮੋਬਾਈਲ ਨੰਬਰ ਚਾਹੀਦਾ, ਈਮੇਲ ਆਈਡੀ ਭਰੋਗੇ, ਵੈਰੀਫਾਈ ਕਰੋਗੇ, OTP ਆਊਗਾ, ਕੈਪਚਾ ਭਰੋਗੇ, ਯੂਜ਼ਰ ਆਈਡੀ ਕ੍ਰੀਏਟ ਹੋਊਗੀ, ਪਾਸਵਰਡ ਹੋਊਗਾ, ਕੈਪਚਾ ਹੋਊਗਾ, ਫਿਰ ਫਾਰਵਰਡ ਪਾਸਵਰਡ ਹੈ ਜਿਹੜਾ ਉਹ ਤੁਹਾਨੂੰ ਉੱਥੇ ਮਿਲੂਗਾ। ਪਰਸਨਲ ਡਿਟੇਲਸ ਦੇ ਵਿੱਚ ਐਗਜ਼ਾਮ ਕੈਟਾਗਰੀ ਹੈ ਜਿਹੜੀ ਤੁਸੀਂ ਚੂਜ਼ ਕਰੋਗੇ, ਐਫਕੈਟ ਜਾਂ NSC NCC special entry choose ਕਰੋਗੇ। ਕੈਂਡੀਡੇਟਸ ਨੇਮ ਉਹ ਤੁਸੀਂ ਇੱਥੇ ਫਿਲ ਕਰੋਗੇ। Have you Have your name been officially changed after class 10th? ਅਗਰ ਚੇਂਜ ਹੋਇਆ ਤਾਂ ਯੈਸ ਕਰ ਦੇਣਾ, ਅਗਰ ਨਹੀਂ ਹੋਇਆ ਤਾਂ ਨੋ ਕਰ ਦੇਣਾਗਾ। ਅਗਰ ਚੇਂਜ ਹੋਇਆ ਤਾਂ ਤੁਸੀਂ ਉਹ ਇੱਥੇ ਮੈਂਸ਼ਨ ਕਰੋਗੇ। ਫਾਦਰ ਨੇਮ ਹੈ ਜਿਹੜਾ, ਉਹ ਤੁਸੀਂ ਇੱਥੇ ਮੈਂਸ਼ਨ ਕਰੋਗੇ। ਮਦਰ ਦਾ ਨੇਮ ਆਜੂ, ਈਮੇਲ ਐਡਰੈਸ ਆਜੂ, ਸੈਕੰਡਰੀ ਈਮੇਲ ਐਡਰੈਸ ਆ ਉਹ ਆਜੂ, ਨੈਸ਼ਨੈਲਿਟੀ ਆਜੂ, ਮੋਬਾਈਲ ਨੰਬਰ ਆਜੂ, ਕੈਂਡੀਡੇਟ ਵਿਜ਼ੂਅਲ ਆਇਡੈਂਟੀਫਿਕੇਸ਼ਨ ਮਾਰਕ। ਹੁਣ ਤੁਹਾਡਾ ਕੋਈ ਵੀ ਸਰੀਰ ਦੇ ਵਿਜ਼ੂਅਲ ਆਇਡੈਂਟੀਫਿਕੇਸ਼ਨ ਮਾਰਕ ਹੈ ਨਾ, ਇਦਾਂ ਦੇ ਡਿਫੈਂਸ ਦੀ ਜੌਬ ਦੇ ਵਿੱਚ ਭਰਨਾ ਹੁੰਦਾ ਹੈਗਾ। ਮਤਲਬ ਕਿ ਕੋਈ ਬਾਂਹ ਤੇ ਹੈ, ਕੋਈ ਹੱਥ ਤੇ ਹੈ, ਕੋਈ ਕਿਤੇ ਦਿਖ ਰਿਹਾ ਹੈਗਾ, ਜਿਹੜਾ ਤੁਹਾਡਾ ਬਾਹਰ ਆਊ, ਕੱਪੜਿਆਂ ਤੋਂ ਨਾ ਬਾਹਰ ਆਊਗਾ, ਉਹ ਵਾਲਾ ਤੁਸੀਂ ਮੈਂਸ਼ਨ ਕਰਨਾ ਹੋਊਗਾ ਵੀ ਮੇਰਾ ਭਾਈ ਮਾਰਕ ਹੈ ਜਿਹੜਾ ਉਹ ਇੱਥੇ ਦਿਖ ਰਿਹਾ, ਵੀ ਮਤਲਬ ਕਿ ਮੇਰੇ ਨੈਕ ਤੇ ਆਉ ਰਿਹਾ। ਇਹਨੂੰ ਤੁਸੀਂ ਪ੍ਰੋਪਰ ਡਿਸਕ੍ਰਾਈਬ ਕਰਕੇ ਦੱਸਣਾ ਵੀ ਇਦਾਂ ਦਾ ਮਾਰਕ ਮੇਰੇ ਦਿਖ ਰਿਹਾ ਹੈਗਾ, ਠੀਕ ਹੈ ਜੀ। Next, are you habitually wearing glasses? ਅਗਰ ਤੁਹਾਡੇ ਕੋਲ ਗਲਾਸਸ ਹੈ ਜਿਹੜੀ ਪਹਿਨਣ ਦੀ ਤੁਹਾਨੂੰ ਆਦਤ ਹੈ ਤਾਂ ਤੁਸੀਂ ਉਹ ਵੀ ਮੈਂਸ਼ਨ ਕਰਨਾ ਹੈ। Primary ID proof, secondary ID proof ਹੈ ਜਿਹੜਾ, ਇਹਦੇ ਵਿੱਚ ਆਧਾਰ ਹੈ ਜਿਹੜਾ, ਉਹਦੇ 4 ਡਿਜਿਟ ਆਉਣਗੇ। ਸੈਕੰਡਰੀ ਆਈਡੀ ਪ੍ਰੂਫ ਦੇ ਵਿੱਚ ਤੁਸੀਂ ਅਗਰ ਤੁਹਾਡੀ ਵੋਟ ਵਗੈਰਾ ਬਣੀ ਹੋਈ ਹੈ ਤਾਂ ਤੁਸੀਂ ਵੋਟ ਫਿਲ ਕਰ ਸਕਦੇ ਹੋ। ਪੈਨ ਵਗੈਰਾ ਬਣਿਆ ਹੋਇਆ ਤਾਂ ਪੈਨ ਹੈ ਜਿਹੜਾ, ਉਹਦੀ ਵੀ ਜਾਣਕਾਰੀ ਤੁਸੀਂ ਫਿਲ ਕਰ ਸਕਦੇ ਹੋ। ਪਾਸਪੋਰਟ ਹੈ, ਉਹਦੀ ਜਾਣਕਾਰੀ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਡੇ ਕੋਲ ਆ ਜਾਊਗਾ CPSS PABT status. ਅੱਛਾ, ਇਹ ਉਹਨਾਂ ਦੇ ਲਈ ਹੈ ਜਿਹੜੇ ਆਲਰੇਡੀ ਤੁਹਾਡੇ ਵਰਕਿੰਗ ਦੇ ਵਿੱਚ ਆ ਜਾਂਦੇ ਨੇ, I think ਉਹਨਾਂ ਦੇ ਲਈ ਆ ਜਾਊਗਾ ਇਹ ਸਾਰੀ ਜਾਣਕਾਰੀ। ਹਾਂ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਕਰੰਟ ਜਿਹੜੇ ਕਮਰਸ਼ੀਅਲ ਪਾਇਲਟ ਨੇਗੇ ਉਹਨਾਂ ਦੇ ਲਈ ਹੈ। ਜਿਹੜੇ ਆਲਰੇਡੀ ਪਾਇਲਟ ਦੇ ਕਮਰਸ਼ੀਅਲ ਪਾਇਲਟ ਦੇ ਵਿੱਚ ਆ ਜਾਂਦੇ, ਉਹਨਾਂ ਦੀ ਏਜ ਵੀ ਇਹਨਾਂ ਨੇ 26 ਤੱਕ ਰੱਖੀ ਹੈ ਨਾ, 26 ਤੱਕ ਵਧਾਈ ਹੋਈ ਹੈ, ਤਾਂ ਉਹਨਾਂ ਦੇ ਲਈ ਇਹ ਆ ਜਾਂਦਾ, ਠੀਕ ਹੈ ਜੀ। Do you have NCC Air Wing C certificate? ਇਹ ਆ ਗਿਆ ਤੁਹਾਡਾ NCC ਵਾਲਿਆਂ ਦੀ ਜਾਣਕਾਰੀ। ਜਿਨ੍ਹਾਂ ਲਵੇ NCC ਦਾ ਸਰਟੀਫਿਕੇਟ ਆ, ਉਹਨਾਂ ਦੀ ਜਾਣਕਾਰੀ ਉਹਨਾਂ ਨੇ ਇਹ ਸਾਰੀ ਭਰਨੀ ਹੈ। ਬਾਅਦ ਦੇ ਵਿੱਚ ਤੁਸੀਂ ਪਰਮਨੈਂਟ ਐਡਰੈਸ ਭਰੋਗੇ, ਕੋਰਸਪੋਂਡੈਂਸ ਜਿਹੜਾ ਐਡਰੈਸ ਆ ਉਹ ਭਰੋਗੇ, ਐਜੂਕੇਸ਼ਨ ਕੁਆਲੀਫਿਕੇਸ਼ਨ ਇਹਨਾਂ ਦੇ ਵਿੱਚੋਂ ਚੂਜ਼ ਕਰੋਗੇ ਤੇ ਅੱਗੇ ਹੈ ਜਿਹੜਾ ਭਾਈ ਤੁਸੀਂ ਚੱਲਦੇ ਜਾਓਗੇ, ਠੀਕ ਹੈ। ਹੁਣ ਇਹ ਜਿਹੜਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡਾ ਕਾਫੀ ਜ਼ਿਆਦਾ ਵੱਡਾ ਹੈਗਾ। ਇਸ ਨੋਟੀਫਿਕੇਸ਼ਨ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਡਿਟੇਲ ਹੈ ਜਿਹੜੀ ਉਹ ਮਿਲੂਗੀ, ਵੀ ਮਤਲਬ ਕਿ ਤੁਹਾਡੀ ਜਿਹੜੀ weight ਹੈ, weight ਵੀ ਤੁਹਾਡੇ ਹਾਈਟ ਦੇ ਪ੍ਰੋਪੋਰਸ਼ਨੇਟ ਹੈ ਜਿਹੜਾ ਉਹ ਹੋਣਾ ਚਾਹੀਦਾ ਜੀ, ਠੀਕ ਹੈ। ਤੇ ਜਿਹੜੀ ਤੁਹਾਡੀ ਥਾਈ ਦੀ ਲੈਂਥ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ, ਆਰਮ ਦੀ ਲੈਂਥ ਹੈ ਜਿਹੜੀ ਉਹ ਕਿੰਨੀ ਹੋਣੀ ਚਾਹੀਦੀ ਹੈ, ਹਾਈਟ ਕਿੱਥੇ ਤੱਕ ਤੁਹਾਡੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਮਿਲੂਗੀ, ਠੀਕ ਹੈ। ਤੇ ਜੇ ਤੁਸੀਂ ਹੁਣ ਪਾਇਲਟ ਬਣਨ ਦੀ ਇੱਛਾ ਰੱਖਦੇ ਹੋ ਤਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਭਾਈ ਤੁਸੀਂ ਇਹ ਜਿਹੜਾ ਪੂਰੇ ਦਾ ਪੂਰਾ ਨੋਟੀਫਿਕੇਸ਼ਨ ਆ ਉਹ ਖੁਦ ਰੀਡ ਕਰੋ, ਠੀਕ ਹੈ। ਹੁਣ ਐਗਜ਼ਾਮ ਤੇ ਆਪਾਂ ਦੇਖ ਲੈਂਦੇ ਹਾਂ। ਲਾਸਟ ਐਗਜ਼ਾਮ ਹੈ ਜਿਹੜਾ 31 ਤਰੀਕ ਨੂੰ ਹੋਊਗਾ, 31 ਤਰੀਕ ਸੈਟਰਡੇ ਨੂੰ ਕੰਡਕਟ ਕੀਤਾ ਜਾਊ। ਕਿੱਧਰ ਭੱਜ ਗਿਆ ਓਏ ਭਾਈ, ਕਰ ਲੈਣ ਦੇ ਕੰਮ। 31 ਤਰੀਕ ਨੂੰ ਕੰਡਕਟ ਕੀਤਾ ਜਾਊਗਾ ਜੀ। ਕੈਂਡੀਡੇਟ ਰਿਪੋਰਟਿੰਗ ਟਾਈਮ ਹੈ ਜਿਹੜਾ ਉਹ ਸਵੇਰ ਦਾ 8 ਵਜੇ ਦਾ ਹੈਗਾ। ਗੇਟ ਕਲੋਜ਼ਿੰਗ ਟਾਈਮ 9:30 ਵਜੇ ਦਾ। ਵੈਰੀਫਿਕੇਸ਼ਨ ਆਈਡੀ 8 ਤੋਂ 9:45 ਦੇ ਵਿਚਕਾਰ ਹੋਏਗੀ। ਰੀਡਿੰਗ ਆਫ ਇੰਸਟਰਕਸ਼ਨ ਹੈ ਜਿਹੜੀ 9:45 ਤੋਂ 10 ਵਜੇ ਹੋਏਗੀ ਤੇ ਐਫਕੈਟ ਐਗਜ਼ਾਮ ਹੈ 10 ਤੋਂ 12 ਦੇ ਵਿੱਚ ਹੋਏਗਾ। ਹੋਏਗਾ ਕੀ ਕੀ ਇਹਦੇ ਵਿੱਚ?
AFCAT general awareness ਆਏਗੀ, ਵਰਬਲ ਐਬਿਲਿਟੀ ਇਨ ਇੰਗਲਿਸ਼ ਆਏਗੀ, ਨੂਮੈਰੀਕਲ ਐਬਿਲਿਟੀ ਆਏਗੀ, reasoning and military aptitude test ਹੈ ਜਿਹੜਾ ਉਹ ਕੰਡਕਟ ਕੀਤਾ ਜਾਏਗਾ। 2 ਘੰਟੇ ਦਾ ਹੋਏਗਾ, 100 ਕੁਐਸਚਨ ਹੋਣਗੇ, 300 ਜਿਹੜੇ ਮਾਰਕਸ ਉਹ ਰੱਖੇ ਗਏ ਨੇ। ਇੱਕ ਕੁਐਸਚਨ ਨੂੰ 3 ਨੰਬਰ ਜਿਹੜੇ ਉਹ ਦਿੱਤੇ ਗਏ ਨੇ, 3 ਮਾਰਕਸ ਅਵਾਰਡਡ ਹੋਣਗੇ, ਇੱਕ ਮਾਰਕ ਹੈ ਜਿਹੜਾ ਉਹ ਤੁਹਾਡਾ ਕੱਟ ਕੀਤਾ ਜਾਏਗਾ ਅਗਰ ਤੁਹਾਡੇ ਕੋਲ ਕੋਈ ਇਨਕਰੈਕਟ ਆਨਸਰ ਆ ਗਿਆ। ਕਹਿਣ ਦਾ ਭਾਵ ਤੁਹਾਡੇ ਕੋਲ 1/3 ਹੈ ਜਿਹੜੀ ਨੈਗੇਟਿਵ ਮਾਰਕਿੰਗ ਆਪਾਂ ਨੂੰ ਦੇਖਣ ਨੂੰ ਮਿਲੇਗੀ। ਕੋਈ ਵੀ ਅਟੈਂਪਟ ਨਹੀਂ ਕਰਦੇ ਤਾਂ ਤੁਹਾਨੂੰ ਨੋ ਮਾਰਕਸ ਹੈ ਜਿਹੜੇ ਕੱਟ ਹੋਣਗੇ ਤੇ ਨਾਰਮਲਾਈਜੇਸ਼ਨ ਹੈ ਜਿਹੜੀ ਐਜ਼ ਯੂਜ਼ੂਅਲ ਕੰਡਕਟ ਹੋਊਗੀ। ਸਿਲੇਬਸ ਤੇ ਥੋੜੀ ਜਿਹੀ ਆਪਾਂ ਨਿਗਾਹ ਮਾਰ ਲੈਂਦੇ ਹਾਂ। English: comprehension, detect error in sentence, sentence completion, filling in the correct word, synonym, antonym, cloze test, fill in the gaps, idioms, phrases, analogy, sentence rearranging, substitution in sentence, one word substitution, transformation and sentence homonyms। ਇਹਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਮੈਂ ਤੁਹਾਨੂੰ ਐਂਡ ਤੇ ਦੱਸੂੰਗਾ ਨਾ। ਹੁਣ ਕਈ ਵਾਰ ਜਿਹੜੇ ਤੁਹਾਡੇ ਇਹ ਵੀਡੀਓ ਦੇਖ ਕੇ, ਠੀਕ ਹੈ, ਜਾਂ ਇਹ ਵੀਡੀਓ ਨੂੰ ਸ਼ੇਅਰ ਕਰਕੇ ਜਾਂ ਵੀਡੀਓ ਵਾਇਰਲ ਹੋ ਜਾਂਦੀ ਹੈ, ਇੱਧਰ ਉੱਧਰ ਚਲੀ ਜਾਂਦੀ ਹੈ, ਸਾਨੂੰ ਬਹੁਤ ਹੀ ਜ਼ਿਆਦਾ ਕਾਲਸ ਆਉਂਦੀਆਂ ਨੇ, ਬਹੁਤ ਜ਼ਿਆਦਾ ਮੈਨੂੰ ਮੈਸੇਜ ਆਉਂਦੇ ਆ ਵੀ ਸਰ ਅਸੀਂ ਤਿਆਰੀ ਕਰਨੀ ਹੈ, ਇਹ ਤਿਆਰੀ ਕਰਨੀ ਹੈ, ਕਿਵੇਂ ਤਿਆਰੀ ਹੋ, ਕਿੱਦਾਂ ਹੋ। ਉਹ ਵੀ ਮੈਂ ਤੁਹਾਨੂੰ ਦੱਸ ਦੂੰ ਵੀ ਇਹਨਾਂ ਦੀ ਤਿਆਰੀ ਹੁੰਦੀ ਕਿਵੇਂ ਹੈ। ਇਹ 2-2 3-3 ਮਹੀਨੇ ਵਾਲੇ ਐਗਜ਼ਾਮ ਨਹੀਂ ਹੁੰਦੇ ਯਾਰ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਹੁਣ ਇਹਦੇ ਵਿੱਚ ਤੁਹਾਡੇ ਕੋਲ ਆ ਗਿਆ ਜਨਰਲ ਅਵੇਅਰਨੈਸ, ਹਿਸਟਰੀ ਹੋ, ਜੀਓਗ੍ਰਾਫੀ ਹੋ, ਸਪੋਰਟਸ ਹੋ, national international organisation, art and culture, personalities, environment, ecology, Indian polity, economy, basic science, base knowledge, science and tech, current affairs, national international, defence. Numerical ability ਦੇ ਵਿੱਚ ਡੈਸੀਮਲ ਫ੍ਰੈਕਸ਼ਨ ਆ ਗਿਆ, ਟਾਈਮ ਐਂਡ ਵਰਕ ਆ ਗਿਆ, average, percentage, profit and loss, ratio and proportion ਆ ਗਿਆ, ਸਿੰਪਲ ਐਂਡ ਕੰਪਾਊਂਡ ਇੰਟਰਸਟ ਆ ਗਿਆ, time and distance and races ਆ ਗਿਆ, ਟ੍ਰੇਨ, ਬੋਟ, ਸਟਰੀਮ ਸਾਰਾ ਕੁਝ ਹੀ ਆ ਗਿਆ, area and perimeter, probability, number system, number series, mixture, alligation rules, square, square root, cube, cube roots ਹੋ ਗਿਆ, HCF, LCM ਹੋ ਗਿਆ, ਐਲੀਮੈਂਟਰੀ ਮੈਂਸੂਰੇਸ਼ਨ ਹੋ ਗਿਆ, ਹਾਈਟਸ ਐਂਡ ਡਿਸਟੈਂਸ ਹੋ ਗਿਆ, ਸਟੈਟਿਸਟਿਕ ਹੋ ਗਿਆ ਤੇ ਤੁਹਾਡੇ ਕੋਲ ਮੀਨ, ਮੀਡੀਅਨ, ਮੋਡ ਤਿੰਨੇ ਆ ਗਏ, ਐਕਸਪੋਨੈਂਟਸ ਐਂਡ ਪਾਵਰਸ ਆ ਗਈਆਂ, ਰੀਜ਼ਨਿੰਗ, ਮਿਲਟਰੀ ਐਪਟੀਟਿਊਡ ਦੇ ਵਿੱਚ ਵਰਬਲ ਤੇ ਨਾਨ ਵਰਬਲ ਰੀਜ਼ਨਿੰਗ ਆ ਗਈ। Standard of the numerical ability question will be matriculation level, 10ਵੀਂ level ਤੱਕ ਦਾ ਜਿਹੜਾ ਤੁਹਾਡਾ ਉਹ ਕੰਡਕਟ ਕੀਤਾ ਜਾਊਗਾ। ਬੇਸਿਕਲੀ ਜਿੰਨਾ ਕੁ ਜਿਹੜਾ ਤੁਹਾਡਾ ਐਗਜ਼ਾਮ ਦੇ ਵਿੱਚ ਡਾਟਾ ਆਉਂਦਾ ਹੁੰਦਾ, ਤੁਹਾਨੂੰ ਸਾਰਾ ਇੱਥੇ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਪ੍ਰੈਕਟਿਸ ਟੈਸਟ ਹੈ ਜਿਹੜਾ ਆਨਲਾਈਨ ਤੁਹਾਨੂੰ fcatedcell.co.in ਤੇ ਮਿਲ ਜਾਏਗਾ, ਠੀਕ ਹੈ ਜੀ। ਇਹ ਟੈਸਟ ਹੈ ਜਿਹੜਾ ਤੁਹਾਡਾ ਕਲੀਅਰ ਹੋਣ ਤੋਂ ਬਾਅਦ ਤੁਹਾਡੇ ਕੋਲ ਇੰਟਰਵਿਊ ਹੁੰਦਾ ਹੈਗਾ। ਇੰਟਰਵਿਊ ਤੋਂ ਬਾਅਦ ਤੁਹਾਡੇ ਕੋਲ ਮੈਡੀਕਲ ਟੈਸਟ ਹੁੰਦਾ। ਇਹਦਾ ਇੰਟਰਵਿਊ ਕੰਡਕਟ ਕਰਦਾ ਤੁਹਾਡਾ ਐਸਐਸਬੀ, ਐਸਐਸਬੀ ਟੈਸਟ ਵੀ ਉਹਨੂੰ ਆਖਦੇ ਨੇ। ਤੇ ਇਹਦਾ ਇੰਟਰਵਿਊ ਕੋਈ ਦੇਣਾ ਕਿਸੇ ਵੱਡੇ ਵੱਡਿਆਂ ਦੀ ਹੈ ਜਿਹੜੀ, ਉਹ ਵੀ ਜਵਾਕਾਂ ਵਾਲੀ ਗੱਲ ਨਹੀਂ ਹੁੰਦੀ, ਕਿਸੇ ਲਈ ਈਜ਼ੀ ਨਹੀਂ ਹੁੰਦਾ, ਬਹੁਤ ਟਫ ਇੰਟਰਵਿਊਜ਼ ਇਹਨਾਂ ਦੇ ਹੁੰਦੇ ਨੇ। ਐਗਜ਼ਾਮ ਦਾ ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਰੌਲਾ ਪਾਉਂਗੇ ਵੀ ਅਸੀਂ ਤਿਆਰੀ ਕਰਨੀ, ਤਿਆਰੀ ਕਰਨੀ ਹੈ ਜੀ। ਐਗਜ਼ਾਮ ਤੁਹਾਡਾ ਜਨਵਰੀ ਦੇ ਵਿੱਚ ਹੈ, ਨਵੰਬਰ ਦੇ ਵਿੱਚ AFCAT announce ਹੋਇਆ। ਜਿਨ੍ਹਾਂ ਨੇ AFCAT ਦੇਣਾ ਹੁੰਦਾ, ਉਹ 6-6 ਮਹੀਨਿਆਂ ਤੋਂ ਹਾਰਡ ਵਰਕ ਤੇ ਲੱਗੇ ਹੁੰਦੇ ਨੇ।
ਦੋ ਦੋ ਮਹੀਨਿਆਂ ਦੇ ਵਿੱਚ AFCAT ਹੈ ਜਿਹੜੇ ਕਰੈਕ ਨਹੀਂ ਹੁੰਦੇ ਹੁੰਦੇ। ਇਹ ਐਗਜ਼ਾਮਸ ਦਾ ਦੋ ਦੋ ਮਹੀਨਿਆਂ 'ਚ ਸਿਲੇਬਸ ਵੀ ਨਹੀਂ ਕਵਰ ਹੁੰਦਾ ਹੁੰਦਾ। ਕਈ ਵਾਰ ਮੇਰੇ ਵਰਗਾ ਲਾਲਚ ਦੇ ਵਿੱਚ ਆ ਕੇ ਜਾਂ ਕੋਈ ਹੋਰ ਇਦਾਂ ਦਾ ਕਹਦੇ ਵੀ ਹਾਂ, ਅਸੀਂ AFCAT ਕਰਾ ਰਹੇ ਹਾਂ, ਤੁਸੀਂ ਰੌਲਾ ਪਾਉਣਾ ਸ਼ੁਰੂ ਕਰਤਾ, ਚੱਕੋ ਯਾਰ 5000 ਦਾ, 7000 ਦਾ, 10,000 ਦਾ ਕੋਰਸ ਚੱਕੋ, ਆਫਲਾਈਨ 15 15,000 ਦਾ ਕੋਰਸ, ਅਸੀਂ AFCAT ਕਰਾ ਰਹੇ ਹਾਂ। ਉਹਦੇ ਵਿੱਚ ਕਰਨਗੇ ਕੀ? ਸਿਲੇਬਸ ਨੂੰ ਬਣਾਉਣਗੇ, ਬਟ ਤੁਹਾਨੂੰ ਕੀ ਮਿਲੇਗਾ? ਤੁਹਾਡੇ ਹੱਥ 'ਚ ਕੁਝ ਵੀ ਨਹੀਂ ਆ ਰਿਹਾ ਇਹਦੇ ਵਿੱਚ। ਸਿਲੇਬਸ ਹੀ ਨਹੀਂ ਇਹਦਾ 2 ਮਹੀਨਿਆਂ 'ਚ ਨਿਬੜਨਾ, ਸਿਲੇਬਸ ਹੀ ਇੰਨਾ ਜ਼ਿਆਦਾ ਹੁੰਦਾ ਇਹਦਾ, ਠੀਕ ਹੈ। ਤੇ ਇਹ ਜਿਹੜੇ ਬੱਚੇ ਆ ਨਾ, ਇਹ 6-6 ਮਹੀਨਿਆਂ ਦੇ, ਸਾਲ-ਸਾਲ ਦੇ ਲੱਗੇ ਹੁੰਦੇ। ਜਿਨ੍ਹਾਂ ਨੇ AFCAT ਦੇ ਵਿੱਚ ਜਾਣਾ ਹੁੰਦਾ ਨਾ, ਤਾਂ ਉਹਨਾਂ ਦੇ ਆਲਰੇਡੀ ਚੀਜ਼ਾਂ ਜਿਹੜੀਆਂ ਉਹ ਡੈਸਟਿਨਡ ਹੁੰਦੀਆਂ, ਉਹਨਾਂ ਨੇ ਚੀਜ਼ਾਂ ਆਲਰੇਡੀ ਜਿਹੜੀਆਂ ਪ੍ਰਪੇਅਰ ਕੀਤੀਆਂ ਹੁੰਦੀਆਂ, ਉਹ ਕਲਾਸਿਸ ਤੋਂ ਹੀ ਲੱਗੇ ਹੁੰਦੇ ਨੇ ਇਸ ਚੀਜ਼ ਦੇ ਲਈ, ਠੀਕ ਹੈ। ਤੇ ਜਿਹੜੇ ਨਹੀਂ ਲੱਗੇ ਹੁੰਦੇ, ਉਹ ਅਗਲੀ ਵਾਰ ਦੇ ਲਈ ਤਿਆਰੀ ਕਰ ਸਕਦੇ ਨੈਕਸਟ ਈਅਰ ਦੀ, ਮਤਲਬ ਕਿ ਇਸ ਵਾਰ ਤੁਸੀਂ ਨੈਕਸਟ ਈਅਰ ਦੇ AFCAT ਦੀ ਤਿਆਰੀ ਹੈ ਜਿਹੜੀ ਉਹ ਕਰ ਸਕਦੇ ਹੋ। ਤਾਂ ਮੇਰਾ ਸਾਰਾ ਹੀ ਮਤਲਬ ਹੈ ਕਿ ਕਿਸੇ ਵੀ ਤਰ੍ਹਾਂ ਦੇ ਤੁਸੀਂ ਭੁਲੇਖੇ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਠੱਗੀ ਦੇ ਵਿੱਚ ਹੈ ਜਿਹੜਾ ਉਹ ਨਹੀਂ ਆ ਜਾਣਾ ਵੀ ਹਾਂ, ਅਸੀਂ 2 ਮਹੀਨੇ, 3 ਮਹੀਨੇ ਤੁਹਾਨੂੰ AFCAT ਹੈ ਜਿਹੜਾ ਉਹ ਕਰਵਾ ਦੇਵਾਂਗੇ, ਠੀਕ ਹੈ ਜੀ। ਇਹਨਾਂ ਚੀਜ਼ਾਂ ਤੋਂ ਬਚਿਓ। ਸੋ ਇੰਨੀ ਕੁ ਇਨਫੋਰਮੇਸ਼ਨ ਹੈ ਜਿਹੜੀ ਮੈਂ ਤੁਹਾਨੂੰ ਇਹਦੀ ਦੇ ਸਕਦਾ। ਬਾਕੀ ਜਿਵੇਂ ਮੈਡੀਕਲ ਸਟੈਂਡਰਡਸ ਤੁਸੀਂ ਦੇਖ ਸਕਦੇ ਹੋ, ਇਹਦੀ ਅਲੱਗ ਤੋਂ ਹੀ PDF ਹੈ ਜਿਹੜੀ ਜਾਂਦੀ ਹੈ, 64 ਪੇਜਸ ਦੀ PDF ਹੈ। ਇਹਨੂੰ ਆਪਾਂ ਕਰਨ ਬਹਿ ਗਏ ਤਾਂ 3 ਤੋਂ 4 ਘੰਟੇ ਬੜੇ ਆਰਾਮ ਦੇ ਨਾਲ ਇਸੇ PDF ਤੇ ਲੱਗ ਜਾਣੇ। ਜਿਹੜੇ ਵੀ ਤੁਹਾਡੇ ਚਾਹਵਾਨ ਹੋਣਗੇ, ਆਬਵੀਅਸਲੀ ਫਿਰ ਉਹ ਕੱਲੀ ਕੱਲੀ ਜਿਹੜੀ ਰੀਡ ਹੈ ਚੀਜ਼ ਕਰਕੇ ਫਿਰ ਹੀ ਪੜ੍ਹਨਗੇ। ਤੇ ਮੈਂ ਤੁਹਾਨੂੰ ਇਹ ਵੀ ਕਹਿ ਰਿਹਾ, ਜੋ ਵੀ ਦੇਖ ਰਹੇ ਹੋ ਤੁਸੀਂ ਫਿਊਚਰ ਵਾਲੇ, ਵੀ ਕੱਲੀ ਕੱਲੀ ਚੀਜ਼ ਰੀਡ ਕਰਨ ਤੋਂ ਬਾਅਦ ਹੀ ਤੁਸੀਂ ਇਦਾਂ ਦੀ ਜਿਹੜੀ ਕੋਈ ਵੀ ਪੋਸਟ ਹੈ ਉਹ ਫਿਲ ਕਰਨੀ ਹੁੰਦੀ ਹੈ, ਠੀਕ ਹੈ ਜੀ। So that's all from this our advertisement of the Air Force common test, ਠੀਕ ਹੈ ਜੀ। ਤੇ ਆਪਾਂ ਅਗਲੀ ਕੋਈ ਰਿਕਰੂਟਮੈਂਟ ਹੈ ਜਿਹੜੀ ਉਹਦੇ ਨਾਲ ਫਿਰ ਮਿਲਦੇ ਹਾਂ।